ਕਿਵੇਂ ਹੋ ਜੀ ਸਾਰੇ, ਠੀਕ ਹੋ? ਮੌਸਮ ਬੜਾ ਵਧੀਆ ਹੋਇਆ ਅੱਜ, ਚੱਲ ਲਾਈਵ ਹੋ ਜਾਈਏ। ਅੱਜ ਆਪਾਂ ਪਹੁੰਚਿਆ ਬਠਿੰਡੇ ਥਰਮਲ ਪਲਾਂਟ ਕੋਲ। ਦੇਖੋ ਗੱਡੀਆਂ ਹੀ ਗੱਡੀਆਂ ਖੜੀਆਂ। ਆਪਾਂ ਚੱਲੇ ਸੀਗੇ ਗੱਡੀ ਖਾਲੀ ਕਰਨ, ਆਹ ਆਪਣੀ ਗੱਡੀ ਖੜੀ ਆ। ਬਠਿੰਡਾ ਰੋਡ। ਮੌਸਮ ਵੀ ਬੜਾ ਵਧੀਆ ਹੋ ਗਿਆ। ਇਧਰ ਮੌਸਮ ਦੇਖੋ। ਕਿੰਨਾ ਵਧੀਆ ਮੌਸਮ। ਦੇਖੋ, ਬੜਾ ਹੀ ਸੋਹਣਾ ਮੌਸਮ ਹੋਇਆ। ਮੌਸਮ ਦੇਖੋ ਕਿੰਨਾ ਵਧੀਆ ਹੋਇਆ ਵਾ। ਹੋਰ ਸਾਰੇ ਠੀਕ ਹੋ ਜੀ? ਅੱਜ ਆਪਾਂ ਪਹੁੰਚੇ ਸੀ ਬਠਿੰਡੇ ਤੇ ਢਾਬੇ ਤੇ ਰੁਕੇ ਸੀਗੇ ਰੋਟੀ ਖਾਣ, ਗੱਡੀ ਲਾਹੁਣ ਚੱਲੇ ਸੀ। ਤੇ ਮੌਸਮ ਦੇਖੋ ਤੁਸੀਂ ਕਿੰਨਾ ਵਧੀਆ ਹੋ ਗਿਆ। ਆਪਾਂ ਖੜੇ ਆ ਵੱਡੇ ਰੋਡ ਦੇ ਉੱਪਰ। ਇਹ ਆ ਗਿਆ ਆਪਣਾ ਵੱਡਾ ਰੋਡ, ਥਰਮਲ ਪਲਾਂਟ। ਤੇ ਇੱਧਰ ਦੇਖੋ ਗੱਡੀਆਂ ਹੀ ਗੱਡੀਆਂ ਖੜੀਆਂ। ਆਹ ਆਪਣੀ ਗੱਡੀ ਖੜੀ ਆ ਜੀ, ਟੋਕਾ ਸੈਂਡ ਵਾਲੀ। ਇਹ ਆਪਾਂ ਖਾਲੀ ਕਰਕੇ ਆਉਣੀ ਆ ਤਲਵੰਡੀ ਸਾਬੋ। ਵੱਡੇ ਰੋਡ ਤੇ ਖੜੇ ਸੀਗੇ। ਹੋਰ ਸਾਰੇ ਠੀਕ ਠਾਕ ਹੋ ਜੀ? ਇੱਧਰ ਥਰਮਲ ਪਲਾਂਟ ਆ ਗਿਆ ਸਾਹਮਣੇ। ਇੱਧਰ ਫੈਕਟਰੀ ਆ ਗਈ, ਇੱਥੇ ਸੀਮੈਂਟ ਤਿਆਰ ਹੁੰਦਾ। ਆਹ ਤੁਸੀਂ ਗੱਡੀਆਂ ਦੇਖੋ ਵੀ ਸੀਮੈਂਟ ਨਾਲ ਭਰ ਕੇ ਆਉਂਦੀਆਂ ਸਾਰੀਆਂ। ਤੇ ਆਹ ਢਾਬਾ, ਆਪਣੇ ਯਾਰ ਮਿੱਤਰ ਇੱਥੇ ਰੋਟੀ ਖਾਈ ਜਾਂਦੇ, ਡਰਾਈਵਰ ਵੀਰ। ਰੋਟੀ ਖਾ ਕੇ ਫਿਰ ਚੱਲਾਂਗੇ। ਮੌਸਮ ਕਾਫੀ ਜ਼ਿਆਦਾ ਵਧੀਆ ਹੋ ਗਿਆ, ਦੇਖੋ ਮੀਂਹ ਆਉਣ ਵਾਲਾ ਮੌਸਮ ਹੋ ਗਿਆ, ਹਨੇਰੀ ਵੀ ਚੱਲ ਪਈ ਦੇਖੋ।
ਥੋੜੇ ਸਮੇਂ ਤੱਕ ਮੀਂਹ ਵੀ ਆ ਸਕਦਾ। ਹਨਾ, ਮੌਸਮ ਦੇਖੋ ਕਿੰਨਾ ਵਧੀਆ ਹੋ ਗਿਆ। ਹੈਂ। ਦੇਖਦੇ ਆਪਣੇ ਬਾਈ ਕੀ ਕਰੀ ਜਾਂਦੇ ਆ। ਵਾਹ, ਕੋਈ ਨਹੀਂ ਬੈਠਾ। ਉਹ ਬਾਹਰ ਮੌਸਮ ਦੇਖ ਕਿੰਨਾ ਵਧੀਆ ਹੋ ਗਿਆ, ਮੀਂਹ ਇਹ ਨਹੀਂ ਪਤਾ।
ਜ਼ਿਆਦਾ ਫੋਲੋਵਰ ਇੰਸਟਾਗ੍ਰਾਮ ਤੇ ਥੋੜੇ ਹੀ ਆ?
ਹੈ?
ਜ਼ਿਆਦਾ ਫੋਲੋਵਰ ਆ ਜਾਂ ਥੋੜੇ ਹੀ ਆ? ਲਾਈਵ ਚੱਲੀ ਜਾਂਦਾ ਇੰਸਟਾਗ੍ਰਾਮ ਤੇ ਲਾਈਵ ਚੱਲੀ।
ਓਪਨ YouTube ਤੇ।
YouTube YouTube channel ਕਾ
ਹੈ? ਆਪਣਾ ਇਹ ਆਪਣਾ ਹੈਗਾ
ਕਿੰਨੇ ਫੋਲੋਵਰ ਆ ਬਾਈ?
ਤਰਾਨਵੇਂ ਹਜ਼ਾਰ YouTube ਔਰ ਤੇ ਆਉਂਦੀ ਆਪਣੀ।
ਕੀ ਯਾਰ।
ਮੌਸਮ ਦੇਖੋ ਕਿੰਨਾ ਵਧੀਆ ਹੋ ਚੁੱਕਿਆ। ਇਧਰ ਸਾਹਮਣੇ ਦੇਖੋ ਤੁਸੀਂ, ਇੱਧਰ ਆ ਗਈ ਸੀਮੈਂਟ ਫੈਕਟਰੀ, ਜਿੱਥੇ ਸੀਮੈਂਟ ਭਰਿਆ ਜਾਂਦਾ, ਗੱਡੀਆਂ ਭਰ ਕੇ ਨਿਕਲਦੀਆਂ ਸੀਮੈਂਟ ਵਾਲੀਆਂ। ਵੇਖੋ ਮੌਸਮ ਕਿੰਨਾ ਸੋਹਣਾ ਲੱਗਦਾ। ਆ ਥਰਮਲ ਪਲਾਂਟ ਆ ਗਿਆ ਸਾਹਮਣੇ। ਮੌਸਮ ਦੇਖੋ। ਤੇਲ ਖਤਮ ਹੋ ਗਿਆ ਜੀ। ਆ ਨਾਲ ਹੀ ਆ ਪੰਪ ਅੱਗੇ। ਆ ਵੱਡਾ ਰੋਡ, ਵੱਡਾ ਹਾਈਵੇ।
ਆ ਇੱਧਰ ਆਪਣਾ ਖੜਾ ਜੀ ਘੋੜਾ ਟਰਾਲਾ, ਬਰਾੜ ਮੋਟਰ, ਟੋਕਾ ਸੈਂਡ। ਇਹ ਆਪਾਂ ਜਾਣਾ ਤਲਵੰਡੀ ਸਾਬੋ ਖਾਲੀ ਕਰਨ ਗੁਰੂ ਕਾਸ਼ੀ ਯੂਨੀਵਰਸਿਟੀ ਵਿੱਚ। ਗੁਰੂ ਕਾਸ਼ੀ ਯੂਨੀਵਰਸਿਟੀ ਵੀ ਦਿਖਾਵਾਂਗੇ ਤੁਹਾਨੂੰ। ਤੇ ਆਪਾਂ ਰੁਕੇ ਸੀਗੇ ਢਾਬੇ ਤੇ ਰੋਟੀ ਖਾਣ ਦੇ ਲਈ। ਉਹ ਵੇਖੋ ਸਾਹਮਣੇ ਇੱਧਰ ਦੀ ਗੱਡੀਆਂ ਵੜਦੀਆਂ ਸੀਮੈਂਟ ਭਰਨ ਦੇ ਲਈ, ਖਾਲੀ ਹੋਣ ਦੇ ਲਈ ਤੇ ਭਰਨ ਦੇ ਲਈ ਇੱਧਰ ਦੀ ਵੜਦੀਆਂ। ਉਹ ਸਾਹਮਣੇ ਸ਼ਾਇਦ ਥੋੜ੍ਹੀ ਥੋੜ੍ਹੀ ਦਿਖ ਰਹੀ ਆ, ਕਿਉਂਕਿ ਹਾਂ ਫਿਰ ਉਹ ਵਿਚਾਲੇ ਲਾ ਕੇ ਖੜ ਗਏ। ਅੰਦਰ ਬੈਠਿਆ ਡਰਾਈਵਰ ਯਾਰ, ਹੈਂ ਉਹ ਡਰਾਈਵਰ ਅੰਦਰ ਬੈਠਿਆ। ਓਏ ਉਸਤਾਦ, ਉਹ ਟ੍ਰੈਫਿਕ ਵਾਲੇ ਗੱਡੀ ਖੜੀ ਆ ਆਪਣੀ ਗੱਡੀ ਕੋਲ, ਉਹ ਮਾਰੀ ਜਾਂਦਾ ਰੂਟਰ, ਜਾ ਭੱਜ ਕੇ ਕਰਕੇ ਸਾਈਡ ਤੇ, ਜਾ ਭੱਜ ਕੇ ਸਾਈਡ ਤੇ ਕਰਕੇ ਉਹ ਮਾਰੀ ਜਾਂਦਾ ਰੂਟਰ। ਜਾਂਦਾ ਜਾਂਦਾ ਜਾਂਦਾ, ਜਾ ਭੱਜ ਕੇ। ਆ ਆਉਂਦੇ ਆਉਂਦੇ ਆਉਂਦੇ
ਚੜਾਈ ਜਾਂਦੇ ਨੈਟ ਤੇ। ਕਹਿੰਦੇ ਕਹਿੰਦੀ ਮੜਾ ਕੇ ਕਰਦੇ ਜਾ ਵੜਾ ਮੂਹਰੇ ਹੋ ਜਾ।
ਕਹਿ ਕੇ ਕੋਈ ਗੱਲ ਨਹੀਂ।
ਹਾਂ,
ਕਹਿੰਦਾ ਬੁਲਾ ਡਰਾਈਵਰ ਕਿੱਥੇ ਆ,
ਮੈਨੂੰ ਅੱਗੇ ਪਤਾ ਲੱਗ ਗਿਆ, ਮੈਂ ਕਿਹਾ ਇਹ ਤਾਂ ਫਿਰਦੇ ਰਹਿੰਦੇ। ਹਾਂ ਬਈ, ਹਾਂ ਹਾਂ ਠੀਕ ਆ, ਮੈਂ ਤਾਂ ਮੈਂ ਨਹੀਂ ਨਹੀਂ, ਠੀਕ ਆ। ਹੈ ਕਿ ਜਾਣ ਦੇ,
ਦੇਖ ਲੈ ਯਾਰ।
ਜਾਣ ਦੇ ਹੁਣ ਤੇ ਯਾਰ।
ਓਏ ਉਹਨੂੰ ਆਰਡਰ ਕੈਂਸਲ ਕਰਾ ਦੇ, ਉਹ ਲੱਗੀਆਂ ਸੀਗੀਆਂ ਸਬਜ਼ੀਆਂ। ਉਹ ਆਰਡਰ ਕੈਂਸਲ ਕਰਾ ਦੀ।
ਹਾਂ, ਉਹ ਗੜਬੜ ਹੋ ਗਈ ਸੀਗੀ ਹਨਾ ਮਾੜੇ ਨਾਲ ਹੀ ਨਾ।
ਬਚ ਗਿਆ ਮੈਂ ਸੌਰੀ ਗਿਆ ਹਾਰ ਕੇ ਫਿਰ।
ਮਸਾਂ ਰੋਟੀ ਖਾਣ ਬੈਠੇ ਸੀਗੇ ਹੈਂ।
ਮੈਨੂੰ ਕਹਿੰਦਾ ਬੰਦ ਦਾ ਯਾਰ ਗੱਡੀ ਨੂੰ ਲਾਈ। ਮੈਂ ਭੈਣ ਦੇ ਲੋੜੇ ਤੇਰੇ ਹੁਣੇ।
ਕੋਈ ਲੋੜ ਹੀ ਨਹੀਂ ਆਪਾਂ ਚੁੱਪ ਕਰਕੇ ਬਸ ਆਪਾਂ ਸਬਰ ਦਾ ਘੁੱਟ ਭਰ ਹੈ।
ਨਹੀਂ ਨਹੀਂ। ਆਹੋ। ਹਾਂ, ਤਾਂ ਹੁਣੀ ਆਪਾਂ ਭੈਣ ਤੁਰੇ ਫਿਰਦੇ ਆ।
ਆ ਯਾਰ ਕੈਮਰਾ ਕਿਉਂ ਯਾਰ ਇਹਦਾ ਇੱਥੇ ਹੀ ਖੜ ਗਿਆ ਯਾਰ।
ਠੀਕ ਆ, ਠੀਕ ਆ।
ਲਾਈਵ ਚੱਲੀ ਜਾਂਦਾ ਮੈਂ।
ਇਹ ਬੱਬਰ।
ਮੈਂ ਜਾਂ ਮਸਾਂ ਰੋਟੀ ਖਾਣ ਬੈਠੇ ਸੀਗੇ।
ਬਣੀਆਂ ਦੀਆਂ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲਾਂ ਦੀਆਂ ਭੈਣ।
ਗਲਤੀ ਕੀਤੀ ਆਪਾਂ ਪਹਿਲਾਂ ਹੀ ਗਾਹਾਂ ਕਰਕੇ ਬਾਹਰ ਗੱਡੀਆਂ ਖੜੀਆਂ ਹੀ ਬਾਹਲੀਆਂ ਸੀ ਯਾਰ।
ਕੱਢਣਾ ਹੀ ਬਾਲਾਂ ਖੜਨਾ। ਇਹਨੂੰ ਭੈਣ ਦੇ ਲੋੜੇ ਨੂੰ ਕੁੱਤਾ ਨਹੀਂ ਪੁੱਛਦਾ ਹੋਣਾ ਘਰੇ।
ਹੂੰ
ਉਹੀ ਤਾਂ ਗੱਲ। ਤੇ ਪਤਾ ਨੀ ਕਿੱਥੇ ਫੋਨ ਕਰਾਉਂਦੇ ਹੋ।
ਹਾਂ,
ਹੂੰ
ਇਹਨਾਂ ਨੂੰ ਤਾਂ ਦੋਨਾਂ ਨੂੰ ਭੰਗਾਈ ਜਾਵੇ।
ਇਹ ਭੈਣ ਚੋਦ ਦੀਆਂ ਤੇ ਕੁਛ ਹੈ ਤਾਂ ਹੈ ਨਹੀਂ ਹੈ।
ਉਹ ਇਹਦੇ ਵਿੱਚ ਮਰ ਗਈ ਨਾ ਲੋੜੀ ਨਹੀਂ।
ਇਹਨਾਂ ਕੋਲ ਕਿਹੜਾ ਕੋਈ ਪਾਵਰ ਆ?